ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਤੇ ਆਪਾਂ ਖੜ੍ਹੇ ਹਾਂ ਜੀ ਮਨਾਲੀ। ਮਨਾਲੀ ਆਪਾਂ ਹੋਟਲ ਹੈ ਜਿਹੜਾ ਇਹ ਡੋਮੀਨਲ ਪੀਜ਼ਾ ਹਨਾ, ਨਾਲ ਲੱਗਵਾਂ। ਇਹ ਤੁਸੀਂ ਆਪਾਂ ਆ ਗੱਡੀਆਂ ਰੋਹਤਾਂਗ ਨੂੰ ਜਾ ਰਹੀਆਂ ਨੇ ਇੱਧਰੋਂ, ਠੀਕ ਹੈ ਨਾ। ਤੇ ਇੱਥੇ ਤੁਸੀਂ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਭੈਣ ਭਰਾਵਾਂ ਨੂੰ। ਤੇ ਆਪਾਂ ਜੀ ਆਏ ਹੋਏ ਹਾਂ ਮਨਾਲੀ। ਮਨਾਲੀ ਆਪਾਂ ਜਿਹੜੇ ਹੋਟਲ ਦੇ ਵਿੱਚ ਰੁਕੇ ਸੀ, ਉਹ ਹੈਗਾ ਜੀ ਆਪਣਾ ਡੋਮੀਨਲ ਪੀਜ਼ੇ ਵਾਲੇ ਦੇ ਨਾਲ ਲੱਗਵਾਂ ਹੋਟਲ ਹੈਗਾ। ਉੱਪਰ ਸਾਰੀ ਬਿਲਡਿੰਗ ਹੋਟਲ ਦੀ ਹੋਈ ਹੈ ਤੇ ਇੱਧਰਲੀ ਸਾਈਡ ਆਪਾਂ ਰੋਹਤਾਂਗ ਨੂੰ ਚੜ੍ਹਦੇ ਹਾਂ। ਤੇ ਹੋਟਲ ਕਿਹਦਾ ਹੈਗਾ? ਇਹ ਹੋਟਲ ਆਪਣੇ ਪੰਜਾਬੀ ਭਰਾਵਾਂ ਦਾ ਹੈਗਾ, ਹੁਸ਼ਿਆਰਪੁਰ ਤੋਂ ਨੇ, ਆਪਣੇ ਰਾਮਪੁਰੇ ਤੋਂ ਆ ਬਾਈ ਗੌਰਵ ਹਨਾ। ਤੇ ਤੁਹਾਨੂੰ ਸਾਰਾ ਹੋਟਲ ਦਿਖਾਉਂਦੇ ਆ, ਬਹੁਤ ਹੀ ਵਾਜਬ ਰੇਟ ਹਨਾ, ਵੀ ਅਸੀਂ ਬਹੁਤ ਜ਼ਿਆਦਾ ਪਤਾ ਕੀਤਾ, ਸਾਰੇ ਹੋਟਲਾਂ ਨਾਲੋਂ ਘੱਟ ਕਿਰਾਇਆ ਬਾਈ ਯਾਰ ਕਹਿੰਦੇ। ਮੈਂ ਕਹਿੰਦਾ ਵੀ ਕਮਰੇ ਵਗੈਰਾ, ਖਾਣ ਪੀਣ ਦਾ ਹਨਾ ਪ੍ਰੋਗਰਾਮ ਜਿਹੜਾ ਵੀ ਆਪਣਾ ਆ ਕੇ ਇੰਜੋਏ ਕਰਨਾ ਉਹ ਫੁੱਲ ਸਰਵਿਸ ਇੱਥੇ ਹਨਾ। ਤੁਸੀਂ ਬਸ ਰਿੰਗ ਮਾਰਨ ਦੀ ਦੇਰ ਹੈ, ਨਾਲ ਦੇ ਨਾਲ ਤੁਹਾਨੂੰ ਜਿਹੜੀ ਚੀਜ਼ ਕਹੋਗੇ ਉਹੀ ਚੀਜ਼ ਮਿਲੂਗੀ। ਆ ਜਾਓ, ਤੁਹਾਨੂੰ ਬਾਕੀ ਆਪਾਂ ਅੰਦਰੋਂ ਦਿਖਾਉਣੇ ਚੱਲ। ਇਹ ਸਾਰੀ ਆ ਗਈ ਜੀ ਪਾਰਕਿੰਗ। ਆ ਵੇਖੋ ਜੇ ਨਵਾਂ ਬਣ ਰਿਹਾ ਸਾਰਾ ਹੋਟਲ, ਇਸ ਕਰਕੇ ਸ਼ੁਰੂਆਤ ਹੈ। ਜਿਹੜੇ ਵੀ ਭਰਾ ਇਸ ਸੀਜ਼ਨ ਦੇ ਵਿੱਚ ਆਉਣਗੇ ਹਨਾ, ਤੇ ਪਹਿਲਾਂ ਆਉਣ ਸਾਰੇ ਇਸੇ ਹੋਟਲ ਦੇ ਵਿੱਚ ਜ਼ਰੂਰ ਰੁਕਿਓ। ਤੇ ਕਿਉਂ ਜਦੋਂ ਵੀ ਨਵਾਂ ਕੰਮ ਹੁੰਦਾ ਹੈ, ਆਪਾਂ ਨੂੰ ਡਿਸਕਾਊਂਟ ਵਗੈਰਾ ਬਹੁਤ ਜ਼ਿਆਦਾ ਮਿਲਦੀ ਰਹਿੰਦੇ ਆ। ਬਾਕੀ ਤੁਹਾਨੂੰ ਲੋਕੇਸ਼ਨ ਦਿਖਾ ਦਿੰਦਾ ਮੈਂ ਚੱਲ ਕੇ। ਦੇਖੋ, ਨਾਲ ਲੱਗਵਾਂ ਨਦੀ ਜਾਂਦੀ ਆ ਕੋਲ ਦੀ, ਤੇ ਆਹ ਪਿਛਲੇ ਪਾਸੇ ਦਾ ਹੋਟਲ ਦਾ ਵਿਊ ਆ। ਅਸੀਂ ਉਹ ਕਮਰਿਆਂ ਦੇ ਵਿੱਚ ਉੱਥੇ ਰੁਕੇ ਹੋਏ ਸੀਗੇ, ਤਾਂ ਉੱਪਰ ਕਮਰਿਆਂ ਦੇ ਵਿੱਚ ਬੈਠਣ ਵਾਸਤੇ ਜਗ੍ਹਾ ਤੁਹਾਨੂੰ ਮੈਂ ਦਿਖਾਉਣਾ ਬਾ ਬਾ ਪਿੱਛੇ ਵੀਡੀਓ ਤੇ ਲਾ ਕੇ ਸਾਰਾ ਹਨਾ, ਵੀ ਬਹੁਤ ਹੀ ਜ਼ਿਆਦੇ ਵਧੀਆ। ਇੱਥੋਂ ਦੀ ਬਾਈ ਯਾਰ ਕਹਿੰਦੇ ਲਿਫਟ ਲਵਾਉਣੀ ਆ, ਨਵਾਂ ਕੰਮ ਚੱਲਣ ਕਰਕੇ ਪੌੜੀਆਂ ਚੜ੍ਹ ਕੇ ਜਾਂਦੀਆਂ ਨੇ, ਵੱਡੇ ਜਨਰੇਟਰ, ਨਾ ਕੋਈ ਲਾਈਟ ਦੀ ਦਿੱਕਤ ਆ ਕਿਸੇ ਵੀ ਪ੍ਰਕਾਰ ਦੀ। ਇੱਧਰਲੇ ਪਾਸੇ ਜਦੋਂ ਵਿੰਡੋਆਂ ਖੋਲ੍ਹਤੀਆਂ, ਐਂ ਲੱਗਦਾ ਸੀ ਜਿਵੇਂ ਏਸੀ ਚੱਲਦਾ ਹੁੰਦਾ। ਤੇ ਬਸ ਸਭ ਤੋਂ ਵਧੀਆ ਹਨਾ, ਜਿਵੇਂ ਆਪਾਂ ਕਹਿੰਦੇ ਨੇ ਵੀ ਆਪਾਂ ਨਵੀਂ ਜਿਹੀ ਜਗ੍ਹਾ ਤੇ ਜਾ ਰਹੇ ਹਾਂ, ਤੇ ਨਵੀਂ ਜਗ੍ਹਾ ਤੇ ਜਾ ਕੇ ਭੀੜ ਤੋਂ ਅਲੱਗ ਵਾਤਾਵਰਨ, ਆਪਣਾ ਖੁੱਲ੍ਹਾ ਡੁੱਲ੍ਹਾ ਵਾਤਾਵਰਨ ਹੋਵੇ, ਤੇ ਵਾਤਾਵਰਨ ਉਸੇ ਨੂੰ ਦੇਖਦੇ ਹੋਏ ਇਹਨਾਂ ਨੇ ਬਾਈ ਯਾਰ ਕਹਿੰਦੇ ਹੋਟਲ ਜਿਹੜਾ ਬਣਾਇਆ ਹੈਗਾ, ਜਮਾਂ ਐਂ ਕਹਿ ਦਈਏ ਵੀ ਆ ਵੇਖੋ ਨਦੀ ਦੇ ਕਿਨਾਰੇ ਤੇ ਆ ਹੋਟਲ ਇਹ। ਤੇ ਜੇ ਤੁਸੀਂ ਉੱਥੇ ਬੈਠੋਗੇ ਜਾ ਕੇ ਨਾ ਉੱਪਰ, ਉਹ ਜਗ੍ਹਾ ਦੇ ਉੱਪਰ ਹਨਾ, ਤੇ ਤੁਹਾਨੂੰ ਆਪਣੇ ਆਪ ਐ ਵੱਖਰੀ ਜਿਹੀ ਫੀਲਿੰਗ ਆਊਗੀ, ਵੱਖਰੀ ਜਿਹੀ ਵੀ ਕਿਆ ਬਾਤ ਆ, ਜੰਨਤ ਦੇ ਵਿੱਚ ਆ ਗਏ ਹੁੰਦੇ ਆ। ਇਸ ਕਰਕੇ ਕਹਿੰਦਾ ਵੀ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰਿਓ, ਆਇਓ ਭਰਾ ਵਰਗਿਆਂ ਕੋਲੇ। ਬਹੁਤ ਵਧੀਆ ਸਟਾਫ ਹੈ ਸਾਰਾ, ਬਹੁਤ ਚੰਗੇ ਬੰਦੇ ਨੇ। ਬਾਕੀ ਮੇਰੇ ਨਾਲ ਕੰਟੈਕਟ ਕਰ ਲਿਓ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ ਭਰਾ ਹਨਾ, ਤੇ ਬਾਕੀ ਮੈਂ ਨੰਬਰ ਇਹਦੇ ਉੱਪਰ ਲਾ ਦੂੰਗਾ ਗੌਰਵ ਵਰਗਿਆਂ ਦਾ ਤੇ ਭਰਾ ਵਰਗਿਆਂ ਦਾ, ਤੇ ਤੁਸੀਂ ਉਹਨਾਂ ਨਾਲ ਕਨੈਕਟ ਕਰ ਸਕਦੇ ਹੋ। ਤੇ ਬਾਕੀ ਡਿਸਕਾਊਂਟ ਵਗੈਰਾ ਚੱਲੀ ਜਾਂਦੇ ਆ ਹੋਟਲ ਤੇ, ਤੇ ਜ਼ਰੂਰ ਇੱਕ ਵਾਰੀ ਮੌਕਾ ਦਿਓ ਜੀ ਭਰਾ ਵਰਗਿਆਂ ਨੂੰ। ਉੱਪਰ ਚੜ੍ਹਦੇ ਹਾਂ, ਉੱਪਰ ਚੜ੍ਹ ਕੇ ਨਾਲ ਹੀ ਆ ਡੋਮੀਨਲ ਪੀਜ਼ਾ ਦਾ ਉੱਪਰ ਹੀ ਆ ਗਿਆ ਖਾਣ ਦਾ ਸਾਰਾ ਹਨਾ, ਉੱਧਰਲੇ ਪਾਸੇ ਦੀ। ਆ ਜਾਓ, ਹੋਰ ਤੁਹਾਨੂੰ ਉੱਪਰ ਲੈ ਕੇ ਜਾਂਦਾ ਮੈਂ ਗੇਟ।
ਇੱਥੇ ਤੁਸੀਂ ਬੁਕਿੰਗ ਵਗੈਰਾ ਕਰਾ ਸਕਦੇ ਹੋ ਤੁਸੀਂ ਸਾੜ ਕੇ ਸਾਰੀ, ਜਿੰਨਾ ਵੀ ਆਪਦਾ ਰੂਮ ਵਗੈਰਾ ਆਹ ਸਾਰਾ ਇਹਨਾਂ ਦਾ ਮੀਨੂ ਹੈ, ਕੀ ਕੁਛ ਚਾਹੀਦਾ ਤੁਹਾਨੂੰ ਖਾਣ ਪੀਣ, ਇਹ ਸਾਰਾ ਦੇਖ ਲਿਓ ਜੀ ਬੈਕ ਕਰਕੇ। ਇਹ ਉੱਪਰ ਦੀ ਲੋਕੇਸ਼ਨ ਆ ਗਈ। ਬਾਕੀ ਬਹੁਤ ਹੀ ਸਾਫ ਸੁਥਰਾ ਹੋਟਲ ਕਹਿੰਦੇ, ਬਹੁਤ ਹੀ ਸਾਫ ਸੁਥਰਾ ਹੋਟਲ ਹੈਗਾ। ਇੱਕ ਸੌ ਇੱਕ ਤੇ ਇੱਕ ਸੌ ਦੋ ਇਹ ਅਸੀਂ ਰੂਮ ਲੈਤੇ ਸੀ। ਆਹ ਤੁਹਾਨੂੰ ਦਿਖਾਉ, ਇਹ ਆ ਗਏ ਜੀ ਆਪਾਂ ਰੂਮ ਦੇ ਅੰਦਰ। ਚਲੋ ਅਸੀਂ ਗਏ ਸੀਗੇ, ਸਮਾਨ ਸਮੂਨ ਚੱਕਿਆ ਸੀ, ਤਾਂ ਕਰਕੇ ਥੋੜ੍ਹੀ ਸਫਾਈ ਵਗੈਰਾ ਕਰਨਗੇ ਹਜੇ। ਇਹ ਸਾਰਾ ਵਾਸ਼ਰੂਮ ਆ ਗਿਆ ਜੀ। ਲਾਈਟ ਉੱਧਰ ਪਲੱਗ ਜਾ ਪਾਉਣਾ ਪਊਗਾ, ਫਿਰ ਚੱਲਦੀ ਆ। ਤੇ ਇਹ ਵੇਖੋ, ਤੁਹਾਨੂੰ ਰੂਮ ਦੇ ਵਿੱਚੋਂ ਖੋਲ੍ਹ ਕੇ ਵਿੰਡੋ ਬਾਲਕੋਨੀ ਦੇ ਵਿੱਚ ਖੜ੍ਹਨਾ ਤੁਸੀਂ, ਜਿੱਥੋਂ ਮੈਂ ਤੁਹਾਨੂੰ ਥੱਲੋਂ ਦਿਖਾਇਆ ਸੀ। ਇਹ ਆ ਵੇਖੋ, ਚੇਅਰ ਵਗੈਰਾ ਲੱਗੀਆਂ ਹੋਈਆਂ ਨੇ। ਆਹ ਬਾਲਕੋਨੀ ਦੇ ਵਿੱਚ ਖੜ੍ਹ ਕੇ ਤੁਸੀਂ ਕਿਵੇਂ ਵੀ ਆਪਣਾ ਬੈਠ ਕੇ ਗੱਲਾਂ ਬਾਤਾਂ ਕਰੋ। ਜਿਹੜੇ ਵੀ ਭਰਾ ਜਿਹੇ ਜਿਹੇ ਆਉਂਦੇ ਆ ਹਨਾ, ਜਿਵੇਂ ਵੀ ਇੰਜੋਏ ਕਰਨਾ ਚਾਹੁੰਦੇ ਆ, ਉਹੋ ਜਿਹੇ ਤਰੀਕੇ ਨਾਲ ਇੰਜੋਏ ਆਪਾਂ ਕਰ ਸਕਦੇ ਆਂਗੇ। ਐਲ ਈ ਡੀ ਵਗੈਰਾ ਲੱਗਿਆ ਹੋਇਆ, ਚਾਹ ਪਾਣੀ ਬਣਾਉਣੀ ਆਪਣੀ, ਸਾਰਾ ਕੁਛ ਹਨਾ, ਏ ਟੂ ਜ਼ੈਡ ਸਾਰੀ ਸਹੂਲਤ ਇੱਥੇ ਹੈਗੀ ਆ। ਤੇ ਬਾਕੀ ਉੱਪਰੋਂ ਦੇਖੋ ਕਿੱਡਾ ਸੋਹਣਾ ਕੰਮ ਹੋਇਆ ਹੋਇਆ ਹੈਗਾ। ਡਬਲ ਬੈੱਡ ਹੈ ਤੇ ਚੇਅਰ ਲੱਗੀਆਂ ਹੋਈਆਂ ਨੇ। ਤੁਹਾਨੂੰ ਚਲੋ ਮੈਂ ਦੱਸਿਆ ਸੀ ਪਹਿਲੇ ਵੀ, ਚਲੋ ਅਸੀਂ ਗਏ ਸੀਗੇ ਤਾਂ ਕਰਕੇ ਹਜੇ ਸਫਾਈ ਵਗੈਰਾ ਕਰਨੀ ਇਹਨਾਂ ਨੇ। ਤੇ ਬਾਕੀ ਸਾਰੇ ਭਰਾਵਾਂ ਨੂੰ ਮੈਂ ਇਹੀ ਕਹੂੰਗਾ ਵੀ ਜਿਹੜੇ ਵੀ ਭਰਾ ਪੰਜਾਬ ਦੇ ਵਿੱਚ ਆਉਂਦੇ ਆ, ਮੈਂ ਕਹਿੰਦਾ ਆਪਣੇ ਪੰਜਾਬੀਆਂ ਦਾ ਆਪਾਂ ਸਾਥ ਦਿਆ ਕਰੀਏ। ਜਿਵੇਂ ਪਰਦੇਸੀ ਆਉਂਦੇ ਆ ਭਰਾ ਹਨਾ, ਦੂਜੇ ਸਟੇਟਾਂ ਦੇ ਵਿੱਚੋਂ ਆਉਂਦੇ ਹੈਗੇ, ਉਹ ਆ ਕੇ ਆਪਣੇ ਬੰਦਿਆਂ ਦਾ ਹੀ ਸਾਥ ਦਿੰਦੇ, ਆਪਾਂ ਵੀ ਆਪਣੇ ਬੰਦਿਆਂ ਦਾ ਸਾਥ ਦਿਆ ਕਰੀਏ। ਤੇ ਇਸ ਕਰਕੇ ਇਸ ਹੋਟਲ ਦੇ ਵਿੱਚ ਜ਼ਰੂਰ ਹਨਾ ਰੁਕੋ ਜੀ। ਡਿਸਕਾਊਂਟ ਵਗੈਰਾ ਤੁਹਾਨੂੰ ਪਹਿਲਾਂ ਵੀ ਦੱਸ ਕੇ ਤੇ ਚੱਲੀ ਜਾਂਦੇ ਆ, ਤੇ ਇੱਕ ਵਾਰੀ ਵਿਜ਼ਿਟ ਕਰਿਓ, ਤੁਹਾਨੂੰ ਆਪਣੇ ਆਪ ਆ ਕੇ ਇੱਥੋਂ ਦਿਲ ਨਹੀਂ ਕਰਨਾ। ਅਸੀਂ ਤਿੰਨ ਦਿਨ ਲਾ ਲਏ ਇੱਥੇ, ਸਾਨੂੰ ਅੱਜ ਵੀ ਇਹ ਜੀ ਕਰਦਾ ਵੀ ਹਜੇ ਇੱਥੇ ਹੀ ਰਹੀਏ। ਗਰਮੀਆਂ ਬਹੁਤ ਆ ਪੰਜਾਬ ਦੇ ਵਿੱਚ, ਪਰ ਕੰਮ ਧੰਦਿਆਂ ਕਰਕੇ ਜਾਣਾ ਪੈਂਦਾ ਹੈਗਾ। ਪਰ ਹੁਣ ਜ਼ਰੂਰ ਇੱਥੇ ਭਰਾਵਾਂ ਕੋਲੇ ਹਨਾ ਜਦੋਂ ਵੀ ਟਾਈਮ ਲੱਗਿਆ ਕਰੋ, ਇੱਥੇ ਰੁਕਿਆ ਕਰਾਂਗੇ। ਨਵਾਂ ਕੰਮ ਹੈ ਜੀ, ਸਪੋਰਟ ਕਰੋ ਭਰਾ ਦੀ। ਧੰਨਵਾਦ।